ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਨੀ ਆਸਟੀਓਆਰਥਰਾਈਟਿਸ, ਯਾਨੀ ਕਿ ਗੋਡਿਆਂ ਦੇ ਗਠੀਏ ਬਾਰੇ। ਦੇਖਿਆ ਗਿਆ ਹੈ ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ, ਆਪਣੇ ਗੋਡੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ। ਸਪੈਸ਼ਲੀ ਇੰਡੀਆ ਦੇ ਵਿੱਚ ਹਰ ਘਰ ਦੇ ਵਿੱਚ ਗੋਡਿਆਂ 'ਚ ਦਰਦ ਹੈ, ਕਿਉਂਕਿ ਆਪਾਂ ਕਸਰਤ ਘੱਟ ਕਰਦੇ ਹਾਂ ਔਰ ਆਪਾਂ ਨੂੰ ਕਸਰਤਾਂ ਬਾਰੇ ਪ੍ਰੋਪਰ ਜਾਣਕਾਰੀ ਵੀ ਨਹੀਂ ਹੈ। ਸੋ ਤੁਸੀਂ ਘਬਰਾਓ ਨਾ, ਅਗਰ ਤੁਹਾਡੇ ਵੀ ਗੋਡਿਆਂ 'ਚ ਗੈਪ ਘਟ ਗਿਆ ਹੈ ਔਰ ਤੁਹਾਡੇ ਗੋਡਿਆਂ ਦੇ ਵਿੱਚ ਗਰੀਸ ਘਟ ਗਿਆ ਹੈ, ਤੁਹਾਡੇ ਗੋਡਿਆਂ ਦਾ ਗਠੀਆ ਹੋ ਗਿਆ ਹੈ, ਤਾਂ ਤੁਸੀਂ ਅੱਜ ਤੋਂ ਹੀ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਗੋਡਿਆਂ ਦੇ ਦਰਦ ਤੋਂ ਬਚ ਸਕਦੇ ਹੋ। ਅਗਰ ਤੁਹਾਨੂੰ ਡਾਕਟਰ ਨੇ ਤੁਹਾਨੂੰ ਆਪਰੇਸ਼ਨ ਕਰਾਉਣ ਲਈ ਵੀ ਕਹਿ ਦਿੱਤਾ ਹੈ ਔਰ ਅਗਰ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਕਰਾਓ, ਪਰ ਉਸ ਤੋਂ ਪਹਿਲਾਂ ਸਾਡੀਆਂ ਇਹ ਆਸਾਨ ਕਸਰਤਾਂ ਘਰ 'ਚ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦਿਓ, ਤੁਹਾਨੂੰ ਬਹੁਤ ਜਲਦੀ ਫਰਕ ਪੈਣ ਵਾਲਾ ਹੈ। ਕਿਉਂਕਿ ਜਦੋਂ ਆਪਾਂ ਯੰਗ ਹੁੰਦੇ ਹਾਂ, ਆਪਣੇ ਗੋਡਿਆਂ ਦੇ ਵਿੱਚ ਪ੍ਰੋਪਰ ਗੈਪ ਹੁੰਦਾ ਹੈ, ਆਪਣੇ ਜਿਹੜੇ ਥਾਈ ਦੇ ਮਸਲ, ਪੱਟ ਦੇ ਮਸਲ ਹੁੰਦੇ ਨੇ, ਉਹ ਪੂਰੇ ਤਾਕਤਵਰ ਹੁੰਦੇ ਨੇ, ਜਿਵੇਂ ਕਿ ਕੁਆਡਸੈਪ ਮਸਲ, ਹੈਮਸਟ੍ਰਿੰਗ ਮਸਲ, ਇਹ ਮੇਨ ਨੇ ਜਿਹੜੇ ਆਪਣੇ ਗੋਡੇ ਦੇ ਮਾਸਪੇਸ਼ੀਆਂ ਨੂੰ ਸਾਂਭ ਕੇ ਰੱਖਦੇ ਨੇ। ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ, ਮਸਲਸ ਆਪਣੀ ਬੋਨ ਨਾਲੋਂ ਢਿੱਲੇ ਹੋਣੇ ਸ਼ੁਰੂ ਹੋ ਜਾਂਦੇ ਨੇ ਔਰ ਬੋਨਸ ਨੇ ਜਿਹੜੀਆਂ ਹੱਡੀਆਂ ਨੇ ਆਪਸ ਦੇ ਵਿੱਚ ਨੇੜੇ ਆ ਜਾਂਦੀਆਂ ਨੇ ਔਰ ਟਕਰਾਉਣਾ ਸ਼ੁਰੂ ਕਰ ਦਿੰਦੀਆਂ ਨੇ, ਜਿਸ ਕਰਕੇ ਟਕਰਾਉਣ ਦੇ ਨਾਲ ਨਾਲ ਇਸ ਦੇ ਆਸਟੀਓਫਾਈਟਸ ਬਣ ਜਾਂਦੇ ਨੇ ਤਿੱਖੇ ਤਿੱਖੇ ਜਿਹੇ, ਔਰ ਉਹ ਆਪਸ ਦੇ ਵਿੱਚ ਵੱਜਦੇ ਨੇ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ। ਆਪਣੀ ਕਲੀਨਿਕ ਤੇ ਜ਼ਿਆਦਾ ਔਰਤਾਂ ਹੀ ਆਉਂਦੀਆਂ ਨੇ ਕਿਉਂਕਿ ਉਹ ਜ਼ਿਆਦਾ ਕੰਮ ਵੀ ਕਰਦੀਆਂ ਨੇ ਔਰ ਗੋਡਿਆਂ ਦਾ ਧਿਆਨ ਨਹੀਂ ਕਰਦੀਆਂ। ਸੋ ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਜਾਂ ਚਾਲੀ ਸਾਲ ਹੈ, ਤੁਸੀਂ ਅੱਜ ਤੋਂ ਅਗਰ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਕਦੇ ਵੀ ਗੋਡੇ ਦਰਦ ਨਹੀਂ ਹੋਣਗੇ, ਕਿਉਂਕਿ ਅਗਰ ਆਪਣੇ ਪੱਟ ਦੇ ਮਸਲ ਤਾਕਤਵਰ ਰਹਿਣਗੇ ਤਾਂ ਆਪਾਂ ਗੋਡਿਆਂ ਦੇ ਦਰਦ ਤੋਂ ਬਚ ਸਕਦੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਯੂਟਿਊਬ ਤੇ Dr.Gursher Vlogs ਨੂੰ ਫੋਲੋ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ ਇੱਕ ਐਕਸਰਸਾਈਜ਼, ਆਪਾਂ ਨੂੰ ਇੱਕ ਫੋਮ ਰੋਲਰ ਚਾਹੀਦਾ। ਅਗਰ ਤੁਹਾਡੇ ਕੋਲ ਫੋਮ ਰੋਲਰ ਨਹੀਂ ਹੋਏਗਾ
ਤਾਂ ਤੁਸੀਂ ਇੱਕ ਛੋਟਾ ਜਿਹਾ ਕੁਸ਼ਨ ਲੈ ਲੈਣਾ, ਇਸ ਨੂੰ ਆਪਾਂ ਗੋਡੇ ਦੇ ਥੱਲੇ ਰੱਖ ਲੈਣਾ ਇਦਾਂ ਕਰਕੇ ਔਰ ਇਸ ਨੂੰ ਆਪਾਂ ਥੱਲੇ ਨੂੰ ਦਬਾਵਾਂਗੇ। ਸੋ ਆਪਣੇ ਕੋਲੇ ਰੋਲਰ ਹੈ, ਆਪਾਂ ਰੋਲਰ ਹੀ ਦਬਾਵਾਂਗੇ ਔਰ ਇਸ ਨਾਲ ਕਿਉਂਕਿ ਪ੍ਰੋਪਰ ਪ੍ਰੈਸ਼ਰ ਪੈਂਦਾ, ਇਸ ਨੂੰ ਤੁਸੀਂ ਜ਼ੋਰ ਦੀ ਨੀਚੇ ਨੂੰ ਦੱਬਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਗਿਣ ਕੇ ਦਸ ਵਾਰੀ ਕਰਨਾ। ਹੋ ਗਈ ਪਹਿਲੀ ਕਸਰਤ। ਦੂਸਰੀ ਕਸਰਤ ਕੀ ਹੈ? ਤੁਸੀਂ ਇਸ ਰੋਲਰ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਣਾ ਇੱਦਾਂ ਕਰਕੇ ਔਰ ਇਸ ਨੂੰ ਤੁਸੀਂ ਦੋਨੇ ਪਾਸਿਓਂ ਦੱਬਾਂਗੇ ਇੱਦਾਂ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਨੂੰ ਵੀ ਤੁਸੀਂ ਗਿਣ ਕੇ ਦਸ ਵਾਰੀ ਕਰਨਾ। ਜਿਹੜੀ ਉਦੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਕੀ ਕਰਨਾ? ਤੁਸੀਂ ਇੱਕ ਗੋਡਾ ਮੋੜੇ ਰੱਖੋਗੇ, ਦੂਜੀ ਲੱਤ ਸਿੱਧੀ ਕਰ ਦੋਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹਵਾ 'ਚ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਨੀਚੇ ਰੱਖ ਦੇਣੀ ਆ, ਪੈਰ ਸਿੱਧਾ ਕਰ ਦੇਣਾ। ਇਸ ਨੂੰ ਤੁਸੀਂ ਦਸ ਵਾਰੀ ਕਰਨਾ, ਦਸ ਵਾਰੀ ਹੀ ਦੂਸਰੀ ਸਾਈਡ ਕਰਾਂਗੇ। ਪੈਰ ਨੂੰ ਅੰਦਰ ਮੋੜਤਾ, ਲੱਤ ਉੱਪਰ ਚੱਕਤੀ, ਇੱਥੇ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰੋ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਆਪਾਂ ਸਾਈਡ ਲੈ ਕੇ ਪੈ ਜਾਣਾ ਇਸ ਤਰ੍ਹਾਂ ਔਰ ਇੱਕ ਗੋਡਾ ਮੋੜ ਲੈਣਾ, ਇੱਕ ਲੱਤ ਸਿੱਧੀ ਰਹੇਗੀ ਔਰ then ਲੱਤ ਉੱਪਰ ਚੱਕਣੀ ਆਪਾਂ ਇੱਦਾਂ। ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਉੱਪਰ ਚੱਕਣੀ ਆ, ਪੈਰ ਆਪਣਾ ਮੁੜਿਆ ਹੋਵੇ ਅੰਦਰ ਵਾਲੀ ਸਾਈਡ ਨੂੰ ਇੱਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਤਰ੍ਹਾਂ ਤੁਸੀਂ ਗਿਣ ਕੇ ਚਾਰ ਸੈੱਟ ਲਾਉਣੇ ਆ ਇਹਦੇ, ਪੰਜ ਵੀ ਲਾ ਸਕਦੇ ਹੋ, ਚਾਰ ਤਾਂ ਲਾਉਣੇ ਹੀ ਲਾਉਣੇ ਆ। ਇਸ ਦੇ ਵਿੱਚ ਹੋਲਡ ਨਹੀਂ ਕਰਨਾ, ਬਸ ਉੱਪਰ ਥੱਲੇ ਕਰਨਾ। ਪੰਦਰਾਂ ਵਾਰੀ ਕਰਾਂਗੇ, then ਆਰਾਮ। ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ। ਉਸ ਤੋਂ ਬਾਅਦ ਜਿਹੜੀ ਕਸਰਤ ਕਰਨੀ ਹੈ ਆਪਾਂ, ਇਹ ਰੋਲਰ ਆਪਾਂ ਅੱਡੀ ਦੇ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ ਔਰ then ਆਪਾਂ ਇਸ ਨੂੰ ਜ਼ੋਰ ਦੀ ਥੱਲੇ ਨੂੰ ਦਬਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇਸ ਸਾਈਡ ਕਰਨਾ ਹੈ ਤੁਸੀਂ ਔਰ ਦਸ ਵਾਰੀ ਹੀ ਤੁਸੀਂ ਦੂਸਰੀ ਸਾਈਡ ਕਰਨ ਦੀ ਕੋਸ਼ਿਸ਼ ਕਰਨੀ ਔਰ ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀ ਆ।
ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਆ ਬੈਠ ਕੇ ਕਰਨ ਵਾਲੀ ਕਸਰਤ। ਹੁਣ ਆਪਾਂ ਤੁਹਾਨੂੰ ਉਹ ਕਰਕੇ ਦਿਖਾਵਾਂਗੇ। ਅਗਲੀ ਕਸਰਤ ਹੈ, ਆਪਾਂ ਆਪਣੇ ਨੀਚੇ ਦੋ ਦੋ ਕਿਲੋ ਭਾਰ ਬੰਨਣਾ ਗਿੱਟਿਆਂ ਤੇ। ਇਹ ਦੋ ਕਿਲੋ ਭਾਰ ਹੈ, ਤੁਸੀਂ ਦੇਖੋ ਇਹ ਬਹੁਤ ਜ਼ਿਆਦਾ ਹੈਵੀ ਹੈ। ਸੋ ਇਸ ਨੂੰ ਤੁਸੀਂ ਮਾਰਕੀਟ ਚੋਂ ਕਿਤੋਂ ਵੀ ਲੈ ਸਕਦੇ ਹੋ, ਵੇਟ ਕੱਪਸ ਕਹਿੰਦੇ ਇਹਨਾਂ ਨੂੰ। ਔਰ ਇਸ ਨੂੰ ਤੁਸੀਂ ਇੱਥੇ ਗਿੱਟੇ ਤੇ ਬੰਨ੍ਹ ਲੈਣਾ ਇਸ ਜਗ੍ਹਾ ਤੇ ਚੰਗੀ ਤਰ੍ਹਾਂ ਕਰਕੇ। ਔਰ ਇਸ ਨਾਲ ਕੀ ਹੋਏਗਾ ਵੀ ਜਿਹੜੇ ਆਪਣੇ ਗੋਡਿਆਂ 'ਚ ਗੈਪ ਹੈ, ਉਹ ਆਪਣੇ ਘਟਣਾ ਸ਼ੁਰੂ ਹੋ ਜਾਏਗਾ। ਤੁਸੀਂ ਦੇਖੋ, ਇਸ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਵਿੱਚ ਦੀ ਪਾ ਕੇ ਇਹਨੂੰ ਬੰਨ੍ਹ ਲੈਣਾ।
ਹੁਣ ਅਗਰ ਤਾਂ ਕੁਰਸੀ ਉੱਚੀ ਹੈ ਫਿਰ ਤਾਂ ਕੋਈ ਗੱਲ ਨਹੀਂ, ਅਗਰ ਕੁਰਸੀ ਨੀਵੀਂ ਆ ਤਾਂ ਤੁਸੀਂ ਇਹ ਰੋਲਰ ਨੂੰ ਇੱਥੇ ਰੱਖ ਲੈਣਾ ਇਸ ਜਗ੍ਹਾ ਤੇ ਆਪਣੇ ਇੱਦਾਂ ਕਰਕੇ। ਦੇਖੋ ਲੱਤਾਂ ਗਈਆਂ ਲਮਕ, ਔਰ ਇੱਦਾਂ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ। ਚਾਰ ਤੋਂ ਪੰਜ ਮਿੰਟ ਇੱਦਾਂ ਹੀ ਰਹਿਣਗੀਆਂ ਲੱਤਾਂ। ਹੌਲੀ ਹੌਲੀ ਦੋ ਕਿੱਲੋ ਭਾਰ ਪਾਵਾਂਗੇ ਔਰ ਫਿਰ ਇਸ ਤੋਂ ਬਾਅਦ ਆਪਾਂ ਇਸ ਤੇ ਤਿੰਨ ਤਿੰਨ ਕਿੱਲੋ ਭਾਰ ਪਾਉਣਾ ਸ਼ੁਰੂ ਕਰ ਦਾਂਗੇ ਔਰ ਇਹ ਸਵੇਰੇ ਸ਼ਾਮ ਕਰਾਂਗੇ। ਲਮਕਾਉਣ ਨਾਲ ਕੀ ਹੋਏਗਾ, ਇਸ ਜਗ੍ਹਾ ਤੇ ਜਿਹੜਾ ਆਪਣੇ ਗੋਡਿਆਂ 'ਚ ਗੈਪ ਘਟਿਆ ਹੋਇਆ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ। ਦੋ ਕਿੱਲੋ ਤੋਂ ਬਾਅਦ ਹਫ਼ਤਾ ਤੱਕ ਦੋ ਕਿੱਲੋ ਪਾਓ, ਫਿਰ ਕਿੱਲੋ ਕਿੱਲੋ ਦੇ ਨਾਲ ਹੋਰ ਲੈ ਲਓ, ਫਿਰ ਤੁਸੀਂ ਤਿੰਨ ਕਿੱਲੋ ਇਸ ਤੇ ਪਾਉਣਾ ਹੈ। ਅਗਰ ਆਪਾਂ ਸਿੱਧਾ ਹੀ ਤਿੰਨ ਕਿੱਲੋ ਪਾ ਦਾਂਗੇ ਤਾਂ ਆਪਣੇ ਗੋਡਿਆਂ ਦੇ ਵਿਚਾਲੇ ਦਰਦ ਸ਼ੁਰੂ ਹੋ ਸਕਦਾ ਹੈ, ਇਨਫਲੇਮੇਸ਼ਨ ਵੱਧ ਸਕਦੀ ਹੈ। ਸੋ ਪਹਿਲਾਂ ਦੋ ਕਿੱਲੋ, ਫਿਰ ਹਫ਼ਤੇ ਬਾਅਦ ਕਿੱਲੋ, ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ।
ਆਸਾਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਨੀ ਆਸਟੀਓਆਰਥਰਾਈਟਿਸ, ਗੋਡੇ ਦੇ ਗਠੀਏ ਤੋਂ ਬਚ ਸਕਦੇ ਹੋ। ਇੱਕ ਗੱਲ ਪੱਕੀ ਹੈ, ਅਗਰ ਤੁਹਾਡੇ ਗੋਡਿਆਂ 'ਚ ਸੌ ਪਰਸੈਂਟ ਦਰਦ ਹੁੰਦਾ ਹੋਏਗਾ, ਅਗਰ ਤੁਸੀਂ ਇਹ ਕਸਰਤਾਂ ਕਰ ਲਓਗੇ ਤਾਂ ਦਰਦ ਦਾ ਲੈਵਲ ਘਟ ਕੇ ਸੱਠ ਔਰ ਪੈਂਹਠ ਤੇ ਪਹੁੰਚ ਜਾਏਗਾ। ਸੋ ਅਜ਼ਮਾ ਕੇ ਦੇਖਣਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।